ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਆਪਾਂ ਬਣਾਉਣੇ ਆ ਜੀ ਡਿਜ਼ਾਈਨ। ਸਿਲਾਈ ਤੇ ਆਪਾਂ ਇੱਕੀ ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਪਾ ਲਈ ਜੀ ਆਪਾਂ ਨੇ। ਹੁਣ ਕਰਾਂਗੇ ਜੀ ਡਿਜ਼ਾਈਨ ਸ਼ੁਰੂ। ਇੱਕ ਕੁੰਡਾ ਆਪਾਂ ਉਤਾਰ ਲੈਣਾ ਜੀ, ਇੱਕ ਕੁੰਡਾ ਆਪਾਂ ਪੁੱਠਾ ਪਾਵਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਆਪਾਂ ਦੋ ਵਾਲਾਂ ਵਲ ਪਾ ਕੇ ਨਾ ਸਿਲਾਈ ਤੇ ਫਿਰ ਬੁਣਨਾ ਜੀ। ਫਿਰ ਇੱਕ ਕੁੰਡਾ ਸਿੱਧਾ ਜੀ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਪਾਵਾਂਗੇ ਜੀ। ਫਿਰ ਇਹ ਕੁੰਡੇ ਨੂੰ ਆਪਾਂ ਦੋ ਵਾਰੀ ਵਲ ਪਾ ਕੇ ਸਿਲਾਈ ਤੇ ਫਿਰ ਬੁਣਾਂਗੇ ਜੀ। ਹੁਣ ਇੱਕ ਕੁੰਡਾ ਆਪਾਂ ਪੁੱਠਾ ਪਾਵਾਂਗੇ ਜੀ। ਫਿਰ ਧਾਗਾ ਪਿੱਛੇ ਕਰਾਂਗੇ, ਇਹ ਵਾਲਾ ਕੁੰਡਾ ਫਿਰ ਆਪਾਂ ਦੋ ਵਾਰਾਂ ਵਲ ਪਾ ਕੇ ਸਿਲਾਈ ਤੇ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਫਿਰ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਇੱਕ ਕੁੰਡਾ ਆਪਾਂ ਦੋ ਵਲ ਪਾ ਕੇ ਸਿੱਧਾ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਫਿਰ ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਆਪਾਂ ਸਿੱਧਾ ਦੋ ਵਾਰਾਂ ਵਲ ਪਾ ਕੇ ਸਿਲਾਈ ਤੇ ਬੁਣਾਂਗੇ ਜੀ। ਫਿਰ ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਇਹ ਵਾਲਾ ਕੁੰਡਾ ਆਪਾਂ ਫਿਰ ਦੋ ਵਾਰਾਂ ਵਲ ਪਾ ਕੇ ਸਿਲਾਈ ਤੇ ਫਿਰ ਬੁਣਾਂਗੇ ਜੀ। ਇੱਕ ਕੁੰਡਾ ਆਪਣਾ ਪੁੱਠਾ ਜੀ, ਇੱਕ ਕੁੰਡਾ ਸਿੱਧਾ ਜੀ। ਇੱਕ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਕੁੰਡਾ ਉਤਾਰ ਲਓ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਧਾਗਾ ਉਰਾਂ ਕਰਕੇ ਫੇਰ ਆਪਾਂ ਇਹ ਵਾਲਾ ਕੁੰਡਾ ਉਤਾਰਾਂਗੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਵਾਲਾ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਇਹ ਵਾਲਾ ਕੁੰਡਾ ਆਪਣਾ ਸਿੱਧਾ ਬੁਣਨਾ ਜੀ।
ਫਿਰ ਧਾਗਾ ਇੱਧਰ ਕਰਕੇ ਵਲ ਵਾਲਾ ਕੁੰਡਾ ਆਪਾਂ ਉਤਾਰਾਂਗੇ ਜੀ। ਫਿਰ ਇੱਕ, ਦੋ, ਤਿੰਨ, ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਆ ਵਲ ਵਾਲਾ ਧਾਗਾ ਇਹਨੂੰ ਉਤਾਰ ਲੈਣਾ ਜੀ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਇੱਧਰ ਕਰਕੇ ਵਲ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਫਿਰ ਆਪਾਂ ਤਿੰਨ ਕੁੰਡੇ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਵਲ ਵਾਲਾ ਕੁੰਡਾ ਉਤਾਰ ਲੈਣਾ ਜੀ। ਇੱਕ ਕੁੰਡਾ ਹੀ ਸਿੱਧਾ ਬੁਣ ਲੈਣਾ ਜੀ, ਇਹ ਵੀ ਸਿੱਧਾ ਹੀ ਬੁਣਾਂਗੇ ਜੀ ਸਾਈਡ ਵਾਲਾ। ਫਿਰ ਆ ਗਏ ਆਪਾਂ ਸਿੱਧੀ ਸਿਲਾਈ ਤੇ ਜੀ, ਇੱਕ ਕੁੰਡਾ ਆਪਾਂ ਉਤਾਰ ਲਿਆ, ਇਹ ਪੁੱਠਾ ਬੁਣਾਂਗੇ ਜੀ। ਹੁਣ ਧਾਗਾ ਪਿੱਛੇ ਕਰਕੇ ਇਹ ਵਾਲਾ ਕੁੰਡਾ ਆਪਾਂ ਉਤਾਰਾਂਗੇ ਜੀ। ਇਹ ਕੁੰਡਾ ਆਪਾਂ ਉਤਾਰ ਲੈਣਾ ਜੀ, ਛੱਡ ਦੇਣਾ ਜੀ ਮੈਂ ਥੱਲੇ। ਇਹ ਵਾਲੇ ਕੁੰਡੇ ਆਪਾਂ ਤਿੰਨੇ ਐ ਸਿਲਾਈ ਤੇ ਲੈਣੇ ਨੇ ਜੀ। ਇਹ ਕੁੰਡਾ ਵੀ ਉਤਾਰਨਾ ਜੀ ਵਲ ਵਾਲਾ। ਫਿਰ ਇਹ ਕੁੰਡਾ ਆਪਾਂ ਇੱਧਰ ਲੈ ਲੈਣਾ ਜੀ ਸਿਲਾਈ ਤੇ। ਇਹ ਕੁੰਡਾ ਇੱਧਰ ਲੈ ਕੇ ਜੀ ਇਹ ਵਾਲਾ, ਫਿਰ ਤਿੰਨੇ ਕੁੰਡੇ ਆਪਾਂ ਫਿਰ ਸਿਲਾਈ ਤੇ ਪਾ ਲੈਣੇ ਨੇ ਵਾਪਸ। ਤਿੰਨ। ਇਹ ਕੁੰਡਾ ਇੱਧਰ ਕ੍ਰੋਸ ਕਰਨਾ ਜੀ ਆਪਾਂ ਨੇ। ਫਿਰ ਆਪਾਂ ਨੇ ਸਿੱਧਾ ਬੁਣਨਾ ਜੀ। ਇਹ ਕੁੰਡੇ ਆਪਾਂ ਨੇ ਸਿੱਧੇ ਬੁਣਨੇ ਜੀ ਸਾਰੇ। ਚਾਰ, ਪੰਜ, ਇਹ ਪੰਜ ਕੁੰਡੇ ਆਪਣੇ ਸਿੱਧੇ ਆ ਗਏ ਜੀ। ਇੱਕ ਕੁੰਡਾ ਪੁੱਠਾ ਜੀ। ਫਿਰ ਇਹ ਵਲ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਇੱਕ, ਦੋ, ਤਿੰਨ, ਇਹ ਵਲ ਵਾਲਾ ਕੁੰਡਾ ਉਤਾਰ ਲੈਣਾ ਜੀ। ਇਹ ਵਾਲਾ ਕੁੰਡਾ ਆਪਾਂ ਇੱਧਰ ਲੈਣਾ ਸਿਲਾਈ ਤੇ ਜੀ। ਫਿਰ ਇਹ ਤਿੰਨ ਕੁੰਡੇ ਆਪਾਂ ਨੇ ਵਾਪਸ ਇੱਧਰ ਪਾ ਲੈਣੇ ਨੇ ਸਿਲਾਈ ਤੇ। ਇਹ ਕੁੰਡਾ ਆਪਾਂ ਇੱਧਰ ਪਾਉਣਾ ਜੀ। ਫਿਰ ਆਪਾਂ ਇਹ ਚਾਰ ਕੁੰਡੇ ਆਪਾਂ ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ। ਫਿਰ ਆਪਾਂ ਇਹ ਵਲ ਵਾਲਾ ਕੁੰਡਾ ਉਤਾਰ ਲਾਂਗੇ ਜੀ। ਇੱਕ, ਦੋ, ਤਿੰਨ। ਫਿਰ ਇਹ ਕੁੰਡਾ ਵਲ ਵਾਲਾ ਉਤਾਰਾਂਗੇ ਜੀ।
ਫਿਰ ਆਪਾਂ ਇਹ ਵਾਲਾ ਕੁੰਡਾ ਇੱਧਰ ਲਵਾਂਗੇ ਜੀ। ਤਿੰਨ ਕੁੰਡੇ ਆਹ ਸਿਲਾਈ 'ਚ ਪਾ ਲੈਣੇ ਨੇ ਵਾਪਸ। ਇਹ ਵਾਲਾ ਉਤਾਰਿਆ ਸੀ ਜਿਹੜਾ ਕੁੰਡਾ ਆਪਾਂ ਨੇ, ਇਹ ਸਿਲਾਈ ਤੇ ਲੈ ਲੈਣਾ ਜੀ। ਫਿਰ ਆਪਾਂ ਪੰਜ ਕੁੰਡੇ ਇਹ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਕੁੰਡਾ ਆਪਾਂ ਪੁੱਠਾ ਬੁਣ ਲੈਣਾ ਜੀ, ਇੱਕ ਕੁੰਡਾ ਸਿੱਧਾ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਇਹ ਕੁੰਡਾ ਉਤਾਰ ਲਿਆ ਜੀ। ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਨਾ ਜੀ। ਫਿਰ ਆਪਾਂ ਪੰਜ ਕੁੰਡੇ ਉਲਟੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਇੱਕ ਕੁੰਡਾ ਬੁਣਾਂਗੇ ਜੀ ਸਿੱਧਾ। ਫਿਰ ਪੰਜ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਪੰਜ ਕੁੰਡੇ ਪੁੱਠੇ ਬੁਣਾਂਗੇ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਇਹ ਸਾਈਡ ਵਾਲੇ ਆਪਾਂ ਦੋ ਕੁੰਡੇ ਸਿੱਧੇ ਬੁਣ ਲਾਂਗੇ ਜੀ। ਹੁਣ ਇਹ ਵਾਲਾ ਕੁੰਡਾ ਉਤਾਰ ਲਓ ਜੀ। ਇਹ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਹੁਣ ਇਹ ਵਾਲਾ ਕੁੰਡਾ ਆ ਗਿਆ ਜੀ ਆਪਣਾ ਜਿਹੜਾ, ਇਹਨੂੰ ਆਪਾਂ ਦੋ ਵਾਰਾਂ ਵਲ ਪਾ ਕੇ ਬੁਣਨਾ ਜੀ। ਇੱਕ, ਦੋ। ਦੁਬਾਰੇ ਸ਼ੁਰੂ ਹੋ ਗਿਆ ਜੀ ਡਿਜ਼ਾਈਨ। ਇਹ ਤਿੰਨ ਕੁੰਡੇ ਆਪਾਂ ਸਿੱਧੇ ਬੁਣ ਲੈਣੇ ਨੇ ਜੀ। ਇੱਕ, ਦੋ, ਤਿੰਨ। ਫਿਰ ਇਹ ਵਾਲਾ ਕੁੰਡਾ ਆਪਾਂ ਦੋ ਵਾਰਾਂ ਵਲ ਪਾ ਕੇ ਬੁਣਨਾ ਜੀ। ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਫਿਰ ਇਹ ਵਾਲਾ ਕੁੰਡਾ ਸਿੱਧਾ ਆਪਾਂ ਦੋ ਵਾਰਾਂ ਵਲ ਪਾ ਕੇ ਬੁਣਾਂਗੇ ਜੀ। ਤਿੰਨ ਕੁੰਡੇ ਫਿਰ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਇਹ ਵਾਲਾ ਕੁੰਡਾ ਦੋ ਵਾਰਾਂ ਵਲ ਪਾ ਕੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਸਿੱਧਾ ਕੁੰਡਾ ਆਪਾਂ ਦੋ ਵਾਰਾਂ ਵਲ ਪਾ ਕੇ ਜੀ ਫਿਰ ਬੁਣਨਾ। ਫਿਰ ਤਿੰਨ ਕੁੰਡੇ ਆਪਾਂ ਨੇ ਸਿੱਧੇ ਬੁਣਨੇ ਨੇ ਜੀ। ਇੱਕ, ਦੋ, ਤਿੰਨ। ਇਹ ਵਾਲਾ ਵਲ ਪਾ ਕੇ ਬੁਣਾਂਗੇ ਜੀ। ਇਹ ਆਪਣਾ ਆ ਗਿਆ ਜੀ ਪੁੱਠਾ ਕੁੰਡਾ, ਇੱਕ ਕੁੰਡਾ ਸਿੱਧਾ ਜੀ। ਦੇਖੋ ਜੀ, ਡਿਜ਼ਾਈਨ ਬਣ ਗਿਆ। ਦੁਬਾਰੇ ਬਣ ਰਿਹਾ ਆਪਣਾ ਡਿਜ਼ਾਈਨ ਇਹ।
ਕੁੰਡਾ ਉਤਾਰ ਲਿਆ ਜੀ। ਇੱਕ ਕੁੰਡਾ ਆਪਾਂ ਬੁਣਾਂਗੇ ਸਿੱਧਾ ਜੀ। ਇਹ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਇਹ ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਇਹ ਵਲ ਵਾਲਾ ਕੁੰਡਾ ਆਪਾਂ ਉਤਾਰ ਲੈਣਾ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਵਲ ਵਾਲਾ ਕੁੰਡਾ ਉਤਾਰਾਂਗੇ ਜੀ, ਇੱਕ, ਦੋ, ਤਿੰਨ। ਫਿਰ ਇਹ ਕੁੰਡਾ ਉਤਾਰਾਂਗੇ ਜੀ। ਇਹ ਵਾਲਾ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਵਲ ਵਾਲਾ ਕੁੰਡਾ ਉਤਾਰ ਲਾਂਗੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਇਹ ਕੁੰਡਾ ਉਤਾਰ ਲਾਂਗੇ ਜੀ। ਇਹ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇਹ ਸਿੱਧਾ ਬੁਣਾਂਗੇ। ਹੁਣ ਆ ਗਈ ਸਿੱਧੀ ਸਿਲਾਈ ਤੇ। ਇਹ ਕੁੰਡਾ ਉਤਾਰ ਲਿਆ ਜੀ, ਪੁੱਠਾ ਬੁਣ ਲਿਆ ਜੀ। ਫਿਰ ਇਹ ਵਾਲਾ ਕੁੰਡਾ ਆਪਾਂ ਉਤਾਰ ਦੇਣਾ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਲੈਣੇ ਜੀ। ਇਹ ਵਾਲਾ ਉਤਾਰ ਦਿਓ ਜੀ ਕੁੰਡਾ। ਇਹ ਕੁੰਡਾ ਆਪਾਂ ਨੇ ਇੱਧਰ ਲਾਣਾ ਜੀ ਸਿਲਾਈ ਤੇ। ਫਿਰ ਇਹ ਤਿੰਨ ਕੁੰਡੇ ਵੀ ਵਾਪਸ ਸਿਲਾਈ ਤੇ ਲੈਣੇ ਨੇ ਜੀ। ਉਤਾਰਿਆ ਹੋਇਆ ਕੁੰਡਾ ਫਿਰ ਆਪਾਂ ਸਿਲਾਈ ਤੇ ਲੈਣਾ ਜੀ। ਫਿਰ ਆਪਾਂ ਨੇ ਪੰਜ ਕੁੰਡੇ ਸਿੱਧੇ ਬੁਣਨੇ ਨੇ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਫਿਰ ਆਪਾਂ ਇਹ ਕੁੰਡਾ ਵਲ ਵਾਲਾ ਉਤਾਰ ਦਾਂਗੇ ਜੀ। ਤਿੰਨ ਕੁੰਡੇ ਆਪਾਂ ਇੱਧਰ ਲਾਵਾਂਗੇ ਜੀ ਸਿਲਾਈ ਤੇ। ਇਹ ਕੁੰਡਾ ਵੀ ਉਤਾਰ ਦਾਂਗੇ ਜੀ ਵਲ ਵਾਲਾ ਆਪਾਂ। ਫਿਰ ਇਹ ਕੁੰਡਾ ਆਪਾਂ ਨੇ ਇੱਧਰ ਲੈਣਾ ਜੀ। ਫਿਰ ਤਿੰਨ ਕੁੰਡੇ ਸਿਲਾਈ ਤੇ ਲਓ ਜੀ। ਇਹ ਵਾਲਾ ਕੁੰਡਾ ਆਪਾਂ ਉਤਾਰਿਆ ਹੋਇਆ ਚੱਕ ਕੇ ਜੀ ਸਿਲਾਈ ਤੇ ਲਵਾਂਗੇ। ਫਿਰ ਆਪਾਂ ਪੰਜ ਕੁੰਡੇ ਸਿੱਧੇ ਬੁਣਾਂਗੇ ਜੀ, ਦੋ, ਤਿੰਨ, ਚਾਰ, ਪੰਜ। ਇੱਕ ਕੁੰਡਾ ਬੁਣਾਂਗੇ ਜੀ ਪੁੱਠਾ। ਇਹ ਕੁੰਡਾ ਉਤਾਰ ਦਾਂਗੇ ਜੀ, ਇੱਕ, ਦੋ, ਤਿੰਨ। ਇਹ ਵੀ ਉਤਾਰਾਂਗੇ ਜੀ। ਫਿਰ ਤਿੰਨ ਆਪਾਂ ਇਹ ਵਾਲਾ ਕੁੰਡਾ ਲਵਾਂਗੇ ਜੀ ਪਹਿਲਾਂ ਉਤਾਰਿਆ ਹੋਇਆ। ਫਿਰ ਤਿੰਨ ਕੁੰਡੇ ਲਵਾਂਗੇ ਜੀ। ਫਿਰ ਇਹ ਕੁੰਡਾ ਆਪਾਂ ਸਿਲਾਈ ਤੇ ਪਾ ਕੇ ਜੀ ਪੰਜ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਇੱਕ ਕੁੰਡਾ ਬੁਣਾਂਗੇ ਜੀ ਪੁੱਠਾ, ਇੱਕ ਸਿੱਧਾ ਜੀ।
ਆਹ ਲਓ ਜੀ, ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ ਜੀ। ਇਹ ਅੱਠ ਕਲੀਏ ਦਾ ਡਿਜਾਇਨ ਹੈ ਜੀ, ਕਿੰਨਾ ਸੋਹਣਾ ਡਿਜਾਇਨ ਬਣ ਗਿਆ ਜੀ। ਤੁਹਾਨੂੰ ਹੋਰ ਦਿਖਾਉਂਦੇ ਹਾਂ ਜ਼ਿਆਦਾ ਪਾ ਕੇ। ਆਹ ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਲੱਗਦਾ ਜੀ। ਬਹੁਤ ਪਿਆਰਾ ਡਿਜਾਇਨ ਹੈ ਜੀ। ਕਿਸੇ ਵੀ ਕੋਟੀ ਸਵੈਟਰ 'ਤੇ ਆਪਾਂ ਬਣਾ ਸਕਦੇ ਹਾਂ ਜੀ। ਦੇਖੋ, ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।